ਮੇਰੇ ਆਰਾਮ ਕਰਨ ਕਰਨ ਚ ਤੈਨੂੰ ਖੇਤੀ ਪੂਰੀ ਸਿਖਾ ਦੇਣੀ ਆਪਾਂ ਨੇ।
ਹਾਂ, ਮਿੱਟੀ ਵੀ ਤਾਂ ਪਈ ਓ ਆ।
ਹਾਂ।
ਇੱਥੇ ਹੜ ਕੇ ਗਈ ਹੋਈ ਆ ਇਹ।
ਉੱਪਰ ਚੜ੍ਹ ਜਾ ਇਹਦੇ ਮਿੱਟੀ ਦੇ। ਐਂ ਕਰ, ਠਹਿਰ ਜਾ, ਵਿੱਚ ਵੜ ਜਾ ਖਾਲ ਦੇ। ਆ ਘਰੋਟ ਲਾ ਮਿੱਟੀ, ਘਰੋਟ ਲੈ ਇਹਨੂੰ।
ਆਲਾ ਵਾਲੀ ਨੂੰ।
ਹਾਂ, ਵਿੱਚੋਂ ਘਰੋਟ ਲਾ, ਘਰੋੜ ਲਾ, ਘਰੋੜ ਲਾ, ਟੱਕ ਨਾ ਮਾਰ, ਘਰੋੜ ਲਾ, ਖਿੱਚ ਲਾ। ਖੜਮੀ ਕਹੀ, ਖੜਮੀ ਕਹੀ, ਦੂ ਲੁੱਟ ਲੰਬੀ ਕਹੀ। ਹਾਂ, ਆਏ।
ਬੇਲ ਪਤਾ ਨਹੀਂ ਕਾਹਦੀ ਆ।
ਜਿਆਦੀ ਮਰਜ਼ੀ ਆ, ਪੱਟ ਦੇ।
ਲੈ ਕਾਹਦਾ ਪੱਟ ਦੇ? ਉਹਦੀ ਪਤਾ ਲੱਗੂ ਕਾਹਦੀ ਆ।
ਪਿੱਛੋਂ ਖਿੱਚ ਲਾ ਮੈਂ ਮਾੜੀ ਜਿਹੀ ਮਿੱਟੀ ਗਾਹਾਂ ਤੋਂ।
ਕਿੱਥੋਂ?
ਉਹ ਆਹ ਆ ਕੱਖ ਖੱਬਲ ਮਾਰ ਕੇ ਕਹੀ ਬਾਹਰ ਸੁੱਟ ਦੇ ਖੱਬਲ। ਮੂਹਰਲੇ ਪਾਸੇ ਲਾਈ ਮਿੱਟੀ ਹੁਣ, ਮੂਹਰਲੇ ਪਾਸੇ। ਹਾਂ ਹਾਂ, ਵੱਟ ਪਰ, ਵੱਟ ਪਰ ਉੱਪਰ ਯਾਰ। ਬਸ ਸਿੱਟ ਦੇ ਉੱਪਰ ਨੂੰ ਚੱਕ ਕੇ। ਬਸ ਪੱਟ ਹੋ ਗਈ ਵੇਲ ਤੇਰੀ।
ਚੱਲ।
ਦੇਖਣੀ ਆ, ਚੱਕ ਲਿਆ, ਉੱਧਰ ਲਾ ਦਾਂਗੇ ਬਸ। ਨਿਕਲ ਬਾਹਰ, ਨਿਕਲ ਬਾਹਰ, ਨਿਕਲ।
ਪਾਣੀ ਵੀ ਡਿੱਗ ਰਿਹਾ।
ਰਾਉਂਡ ਅਪ ਕਰਨੀ ਆ। ਚਲ ਪੈਰ ਇੱਕ ਹੱਥ ਹੁਣ ਹੋਰ ਔਖੇ ਸੌਖੇ ਖਾਲ ਚ। ਰਾਉਂਡ ਅਪ ਤਾਂ ਪਈ ਆ ਲਿਆਂਦੀ। ਮੱਕੀ ਚੋਂ ਚੱਕ ਲਈ ਮੈਂ ਆਪੇ, ਗਾਹਾਂ ਜਾ।
ਬਸ ਤੋ ਦੇ ਬਸ ਮਾੜੀ ਜਿਹੀ ਉੱਪਰ। ਹਾਂ, ਕਹੀ ਮਾਰ ਦੇ ਪੁੱਠੀ ਸਿੱਧੀ। ਬਸ ਆ ਜਾ, ਬਸ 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 ਬਸ, ਆ ਜਾ, ਆ ਜਾ, ਆ ਜਾ, ਆ ਜਾ। ਇੱਕ ਦਿਨ ਟੁੱਟਦਾ।
ਤੋੜਨਾ ਵੀ ਪੈਂਦਾ ਇਹ ਤੀਏ ਚੌਥੇ ਦਿਨ।
ਹਾਂ,
ਮੈਂ ਤੀਏ ਚੌਥੇ ਦਿਨ ਤੋੜਨਾ ਵੀ ਪੈਂਦਾ।
ਅੱਜ ਇਹ 'ਚ ਰੇਹ ਪਾਉਣਾ ਸ਼ਾਮ ਨੂੰ ਪਨੀਰੀ 'ਚ।
ਪਨੀਰੀ ਚ।
ਹਾਂ, ਇਹ 26 ਪਨੀਰੀ ਹੈ ਆਪਣੀ, ਪਛੇਤੀ ਹੈ ਇਹ, ਪਛੇਤੀ ਉਹ ਲੱਗਣੀ ਆ, ਤਾਂ ਕਰਕੇ ਆਪਾਂ ਹਾਲੇ ਠੰਡੇ ਬੈਠੇ ਆ। ਖਾਲ ਦਾ ਹਾਲ ਦੇਖ ਲਓ। ਆ ਜਾ, ਆ ਜਾ, ਆ ਜਾ। ਆ ਪਰਸੋਂ ਚੌਥੇ ਮਾਂ ਪਿਓ ਨੇ ਬਾਜਰਾ ਵੱਢਿਆ ਤਾਂ ਮੈਂ ਵੀ ਕਿੱਡਾ ਕਿੱਡਾ ਹੋ ਗਿਆ ਹਨਾ, ਕਿੰਨਾ ਹੀ ਵਧਿਆ।
ਹਾਂ, ਪਾਣੀ ਲੱਗ ਜਾਣਾ, ਪਾਣੀ ਲੱਗਦਾ ਪਾਣੀ।
ਹੈਂ? ਹਾਂ, ਹੌਲੀ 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 ਭਰ ਲੈਣ ਦੇ। ਮੈਂ ਤਾਂ ਹੌਲੀ ਓ ਤੁਰਦਾ, ਮੇਰੇ ਤੋਂ ਕਿੱਥੇ ਤੇਜ਼ ਤੁਰ ਹੁੰਦਾ।
ਮਰ ਗਿਆ ਬਸ।
ਪਹੁੰਚ ਗਿਆ ਦੇਖ ਤਾਂ।
ਹਾਂ, ਪਹੁੰਚ ਗਿਆ ਹੁਣ ਤੇ ਮਾੜਾ ਜਿਹਾ ਹੋਰ ਪਹੁੰਚ ਗਈ।
ਹੈਂ, ਤਾਂ ਰਹਿੰਦੀ ਆ ਕੱਚ
ਮਾੜਾ ਜਿਹਾ ਉੱਥੇ ਗਾ ਜਿੱਥੋਂ ਫੱਟੀ ਤੱਕ ਦੇ ਹੁੰਦੇ।
ਨੱਕੇ ਤੱਕ।
ਹੂੰ,
ਹਾਂ, ਚੁੱਭੀ ਚ ਸੱਟਣ ਧੋਤੀ ਜਾਊਗੀ, ਮਿੱਟੀ ਲੈ ਜਾਊਗੀ। ਆਹ ਲਾ ਦੇ ਕੁੰਡਾ।
ਪਹੁੰਚ ਗਿਆ।
ਬਦੇ ਲੈ, ਇੰਨੇ ਕੁ ਨਾਲੇ ਪਨੀਰੀ ਭਰ ਜਾਂਦੀ ਆ ਖਾਲ ਦੇ ਪਾਣੀ ਨਾਲ।
ਵੱਧ ਵੀ ਨਹੀਂ ਭਰਨਾ, ਫਿਰ ਉਦੋਂ ਟੁੱਟ ਜਾਂਦਾ। ਉਦੋਂ ਇੱਕ ਦਿਨ ਟੁੱਟ ਗਿਆ ਸੀ।
ਹਾਂ, ਕਹੀ ਦਾ ਮੂੰਹ ਪਰੇ ਨੂੰ ਕਰਦੇ, ਧੋਤੀ ਜਾਊਗੀ। ਮਾਂ ਪਿਓ ਥੈਲਾ ਪਰੇ ਨੂੰ ਖਿੱਚਣਾ ਹੈ, ਹੋਰ ਨਾ ਭੁਰ ਜਵੇ ਭੋਰਾ ਭੋਰਾ ਜੀ, ਸਕੈਚੇ ਬਣ ਜਵੇ ਇੱਥੇ।
ਬਸ। ਹੱਥ ਧੋ ਲਾ ਆਪਦੇ ਰੇਹ ਵਾਲੇ।
ਗਰਮੀ ਬਹੁਤ ਹੋ ਗਈ।
ਹੈਂ?
ਗਰਮੀ ਬਹੁਤ ਹੋ ਗਈ।
ਮੱਕੀ ਦਾ ਆਟਾ।
ਨਾ ਫੁੱਲ ਫਿਰ ਕਮਲੇ ਜਿਹੇ ਕਰ ਦਿੰਦੇ ਆ ਬਾਲ। ਲੋਕ ਪਤਾ ਨੀ ਕਿਵੇਂ ਸਾਰੀ ਸਾਰੀ ਖੁੱਲੇ ਦੀ ਫਿਰੀ ਜਾਂਦੀ ਆ, ਮੈਨੂੰ ਤਾਂ ਇੰਨੀ ਕੁ ਵਾਰ ਸਿਰ ਨਾਲ ਤੇ ਗਿੱਲੇ ਹੋਏ ਪਏ ਨੇ।
ਹਾਂ। ਚਾਹ ਪਾਣੀ।
ਅੱਜ ਹਰਾ ਵੱਢਣਾ ਸ਼ਾਮ ਨੂੰ ਕਿਤੇ ਯਾਦ ਨਾ ਰਹੇ।
ਅੱਛਾ।
ਜਿੱਦਣ ਮਾੜਾ ਜਿਹਾ ਪਾਣੀ ਲਾਉਣਾ ਹੁੰਦਾ ਦੱਸ ਦਿਆ ਕਰੋ। ਤਾਂ 2 ਦਿਨ ਦਾ ਵੱਢਣਾ ਹੁੰਦਾ ਬੰਦਾ।
ਵੈਰੀ ਬਿਊਟੀਫੁਲ, ਬਹੁਤ ਵਧੀਆ ਲੱਗਿਆ ਜੀ।
ਛੋਟੀ ਹੈ ਮੇਰੇ ਹੁਣ ਇਹਦੀ ਬਾਂਹ ਵੀ ਆਏ ਉੱਪਰ ਚੜ੍ਹ ਜਾਂਦੀ ਆ।
ਜਦ ਆਵੇ ਇੱਕ ਝੋਲੀ ਜਿਹੀ ਬਣਾ ਲਵੇ, ਉੱਥੇ ਪਾਈ ਜਾਵੇ।
ਆ ਦੇਖੋ ਮੇਰੀ ਝੋਲੀ, ਮੇਰੀ ਝੋਲੀ ਇੰਨੀ ਸੋਹਣੀ ਆ।
ਕਾਹਦੇ ਵਾਲੇ ਭਿੰਡੀਆਂ ਨੂੰ?
ਲਿਫਾਫਾ ਪਾ ਲਵੇ।
ਹੈਂ।
ਕੰਡ ਕਰਕੇ ਔਖਾ ਹੈ, ਕੰਡ ਨਾ ਨਾ ਹੋਵੇ
ਮੈਂ ਤਾਂ ਦੇਖ ਕੋਲ ਖੜ ਕੇ ਦਿਖਾਵਾਂ।
ਫੇਰ ਨਹੀਂ ਚੱਕਰ।
ਪਾਪੇ
ਹਾਂ ਪਾਪੇ,
ਗਿੱਲਾ ਕਹਾਂ
ਦੇਖ ਲਓ।
ਸੋਟੀ ਨਾਲ ਤੁਰਦਾ ਮੈਂ ਤਾਂ, ਆਦੇ ਮੇਰੀ ਸੋਟੀ ਰੱਖੀ ਹੋਈ ਆ।
ਗਿੱਲਾ ਪੈਰ
ਫਿਰ ਉੱਥੇ ਚੱਲ ਕੇ ਜਾਊਂ।
ਘੋੜੀਆਂ ਜਾਣਗੇ, ਰੁਕ ਜਾ ਤੂੰ,
ਹਾਂ
ਰੁਕ ਜਾ,
ਨਾ, ਉਹ ਥੱਲੇ ਲੱਗੀ ਹੋਈਆਂ ਨੇ ਦੋ, ਬਹਿ ਜਾ।
ਦੇਖ ਲਿਆ ਮੈਂ, ਦੇਖ ਲਿਆ, ਦੇਖ ਲਈ ਵੀਰ, ਦੇਖ ਲਈ।
ਉਹ ਦੇਖੋ ਕਿੰਨੀ
ਕਿੱਦਾਂ ਤੋੜੀਆਂ ਨੇ ਭਿੰਡੀਆਂ?
ਪਰਸੋਂ
ਮੇਰੀ ਸਮੈਲ ਇਸ ਦੱਸਿਓ ਕਿਹੋ ਜਿਹੀ, ਦੱਸਿਓ ਕਿਹੋ ਜਿਹੀ ਲੱਗੀ।
ਦੇ ਲੈ, ਵਿੱਚ ਪੱਕ ਵੀ ਗਈਆਂ।
ਤੋੜ ਕੇ ਲੈ ਗਏ ਆ।
ਇਹ ਵੀ ਪੱਕ ਵੀ ਗਈਆਂ ਨੇ ਛੇਤੀ ਵਿੱਚ।
ਛੋਟੀਆਂ ਕਦ ਤੋੜਦੀਆਂ?
ਇਹਨਾਂ ਨੇ ਕੱਲ੍ਹ ਪਰਸੋਂ ਨੂੰ ਛੇਤੀ ਹੋ ਜਾਣਾ, ਪੱਕ ਜਾਂਦੀਆਂ ਨੇ। ਆ ਮਾੜੀਆਂ ਮਾੜੀਆਂ ਹੁੰਦੀਆਂ, ਟੱਟੀਆਂ ਹੋ ਗਈਆਂ।
ਭਿੰਡੀਆਂ ਖਾਣੀਆਂ ਹੋਣ ਕਿਸੇ ਨੇ ਭਾਈ, ਦੱਸ ਸਕਦਾ ਸਾਨੂੰ।
ਆਪਦੀ ਲੈ ਕੇ ਜਾਓ।
ਭਿੰਡੀ ਬਥੇਰੀ ਆ, ਨਾਲੇ ਬੂਟੇ ਹੀ ਗਿਣਵੇਂ ਚੁਣਵੇਂ ਲਾਏ ਹੋਏ ਆ, ਇੰਨੀ ਇੰਨੀ ਬੱਸ ਕਰਾਈ ਪਈ ਆ।
ਤੇ ਫਿਰ ਉਹਨੇ ਹੋਰ ਲਾਤੀਆਂ।
ਮਾਫੀ ਦਾ ਉਹ ਦੇਖ ਜਿਹੜਾ ਤੂੰ ਬਤਾਊਂ ਨੂੰ ਟੋਆ ਕਰਿਆ, ਦੇਖ ਛੋਟੇ ਛੋਟੀਆਂ ਵੰਗਣੀਆਂ ਲੱਗੀਆਂ ਹੋਈਆਂ ਥੱਲੇ।
ਹਾਂ, ਰੋਜ਼ ਹੀ ਮੈਂ ਤਾਂ ਐਨ
ਪਹਿਲੇ ਨੰਬਰ ਵਾਲੇ ਨੂੰ, ਪਹਿਲੇ ਨੰਬਰ ਵਾਲੇ ਨੂੰ ਦੇਖ, ਆ ਦੇ।
ਹੱਲ ਕਰ ਦਿੰਦੀ ਆ ਐਨ ਪੂਰੇ।
ਹੈਂ?
ਐਨ ਪੂਰੇ ਭਰ ਦਿੰਦੀ ਆ ਇਹਨਾਂ ਨੂੰ ਉੱਪਰ ਤੱਕ।
ਆ ਫਿਰ ਦੇਖ ਲੈ, ਹੈ ਲੱਗੀਆਂ ਹੋਈਆਂ।
ਰੱਜ ਕੇ ਪਾਣੀ ਪਿਲਾਉਂਦੀ ਆ ਮੈਂ ਇਹਨਾਂ ਨੂੰ ਟੋਆ ਕਰਕੇ।
ਮੰਮਾ, ਜਿੰਨਾ ਤੂੰ ਪਾਣੀ ਪੀਂਦੀ ਆ, ਉਹ ਤੋਂ ਦੁੱਗਣੇ ਇਹਨਾਂ ਨੂੰ ਪਾਵੋ, ਹਨਾ?
ਦੁੱਗਣੇ ਹੀ ਪਾਣੀ।
ਇਹਨਾਂ ਦਾ ਦਿਹਾੜੀ ਦੇ ਤੇ ਚਾਰ ਪਾਣੀ ਵੀ, ਚਾਰ ਵਾਰੀ ਪਾਣੀ। ਇਹ ਆਪਾਂ ਨੂੰ ਸਬਜ਼ੀਆਂ ਦਿੰਦੇ ਆ,
ਆ ਬਸ ਫਿਰ ਤਾਂ ਮੈਂ ਇਹਨਾਂ ਤੇ ਹੀ ਰਹੂੰਗੀ ਚਾਰ ਵਾਰ ਪਾਣੀ ਨੂੰ।
ਨਹੀਂ, ਸਵੇਰੇ ਜਾਂ
ਇੱਕ ਆ ਇਹਨੂੰ ਮਾਂ ਦਾ ਜਿੱਥੇ ਤੇਰੀ ਚੱਪਲ ਇਹਨੂੰ ਥੱਲੇ ਲੱਗੀ ਹੋਈ ਇੱਕ ਥੱਲੇ ਆ ਦੇ, ਆ ਦੇ, ਆ ਦੇ, ਆ ਦੇ, ਹੱਥ ਕੋਲ ਛੱਡ ਗਈ। ਆ ਦੇ, ਆ ਜਿੱਥੇ ਹੱਥ ਦੇ ਅਗਲੇ ਪਾਸੇ ਆ।
ਹੋਰ ਤਾਂ ਕੋਈ ਕੰਮ ਰਿਹਾ ਨਹੀਂ ਫਿਰ, ਇਹਨਾਂ ਨੂੰ ਹੀ ਪਾਣੀ ਪਊਗਾ।
ਇਹ 20 ਕੁ ਬੂਟੇ ਆ, ਇਹਨਾਂ ਨੇ ਮਾਫੀ ਦੀ ਬੱਸ ਕਰਾਈ ਪਈ ਆ, ਹਨਾ?
ਤੇਰਾ ਪਿਓ ਪਾਇਆ ਕਰੂਗਾ ਪਾਣੀ ਕੱਢ ਕੇ ਤੇ ਹੌਲੀ ਹੌਲੀ।
ਹੌਲੀ ਹੌਲੀ ਕਿਉਂ, ਫਟਾਫਟ ਪਾਉਂਗਾ।
ਪੈਰ ਦੁਖਣ ਲੱਗ ਗਏ।
ਨਾ, ਹੌਲੀ ਹੌਲੀ ਪਾਈਪ ਲੈ ਕੇ ਘੁੰਮ ਜਵੇ, ਕੋਈ ਬੜੀ ਗੱਲ ਨਹੀਂ।
ਕੱਲ ਅਸੀਂ ਕਹਤੇ ਗੁੱਗੂ।
ਪਰ ਪਾਣੀ 'ਚ ਤਾਕਤ ਬਹੁਤ ਆ, ਦੇਖ ਲਾ ਉਹ ਬਤਾਊਆਂ ਨੂੰ ਹੈ।
ਹਾਂ, ਨਹੀਂ।
ਹਟ ਗਏ ਤੇ ਨਾ ਲੱਗਣ ਤੋਂ ਮੰਨਦੀ ਆ ਤਾਂ।
ਹਾਂ।
ਆ ਇੱਧਰ ਛੱਡ ਗਈ ਪਿੱਛੇ ਥੱਲੇ।
ਪਹਿਲਾਂ ਇੱਧਰਲਾ ਗੇਟ ਜਾ, ਇੱਥੇ ਮੈਨੂੰ ਇੱਕ ਦੀ ਦਿੱਤੀ ਸੀ।
ਇੱਧਰ ਨੇ ਦੋ।
ਦਾਣਾ ਪਾਣੀ। ਆ ਦੇਖੋ ਮੇਰੀ ਨਿਊ ਸਮਾਈਲ ਆ ਨਵੀਂ।
ਚਮਕਦਾਰ ਜਿਹੜੀ ਹੁੰਦੀ ਸੀ।
ਇੱਕ ਡੇਢ ਦੇ ਲੱਤ ਤੇ ਖੜੀ ਹਾਂ।
ਤੂੰ ਸੱਟ ਨਾ ਖਾ ਲਈ ਨੂਰ। ਇੱਕ ਤੋਂ ਗਾਂ ਵਾਲੇ ਬੂਟੇ ਨੂੰ ਆ ਥੱਲੇ ਲੱਗੀ ਸੀ, ਇੱਕ ਪਿੱਛੇ ਆ, ਇੱਕ ਗਾਂ ਹੈ। ਆ ਦੇ ਥੱਲੇ ਆ ਦੋ, ਇੱਕ ਪੱਕੀ ਇੱਕ ਕੱਚੀ। ਆ ਦੇ ਇੱਕ ਦੇ ਉਹ ਗਾਹਾਂ ਵਾਲੇ ਖੂੰਜੇ ਵਾਲੇ ਸਿਰੇ ਤੇ।
ਹਾਂ।
ਦੇਖ ਗਈ?
ਅੱਧੀ ਲੱਭਦੀ ਆ।
ਤਾਂ ਹੀ ਬੰਦਾ ਨਾਲ ਆਉਂਦਾ, ਦਿਖਦੀਆਂ ਨਹੀਂ ਇਕੱਲੇ ਬੰਦੇ ਨੂੰ ਤਾਂ।
ਆ ਦੇਖੋ ਪਾਪਾ, ਤੁਹਾਡਾ ਟਾਹਣਾ।
ਜਿੰਨਾ ਮਰਜ਼ੀ ਜ਼ੋਰ ਲਾ ਲਵੇ ਹਨਾ, ਰਹਿ ਜਾਂਦੀਆਂ ਨੇ।
ਹੁਣ ਮੈਂ ਸਾਰੇ ਬੂਟਿਆਂ ਨੂੰ ਅੱਗ ਲਾਉਣੀ ਛੱਡ ਕੇ।
ਹੈ ਨੀ?
ਇਹ ਇੱਕ ਅੱਧੀ ਤਾਂ ਫੜ ਜਾਣੀ, ਚੱਪਲ ਵੀ ਬਹੁਤ ਭਾਰੀ ਹੋ ਗਈ।
ਮਿੱਟੀ ਗਿੱਲੀ ਸੀ ਨਾ। ਚੱਲ ਕੋਈ ਤਾਂ।
ਕਿੰਨਾ ਗੰਦਾ ਮਾਰਦਾ ਇੱਥੇ।
ਧੋਤੇ ਜਾਣਗੇ। ਚੱਲ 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 ਚੱਲ, ਉਧਰ ਨੂੰ ਚੱਲ, ਬਤਾਊਆਂ ਵੱਲ ਨੂੰ ਫੇਰ ਦੇਖਣਗੇ ਉਧਰੋਂ। ਇੱਧਰੋਂ ਤਾਂ ਹਟ ਗਈਆਂ ਦੇਖਣੋਂ ਹੁਣ। ਸਭ ਤੋਂ ਛੇਤੀ ਸਬਜ਼ੀ ਇਹ ਹੁੰਦੀ ਆ ਹਨਾ, ਇੰਨੀ ਛੇਤੀ ਕੋਈ ਸਬਜ਼ੀ ਨਹੀਂ ਵੱਧਦੀ।
ਹੌਲੀ ਯਾਰ, ਰੋੜੇ ਰੋੜੇ।
ਕੀ ਭਾਈ?
ਨਹੀਂ, ਬਸ ਹੁਣ ਥੱਲੇ ਘੱਟ ਲੱਗਦੀਆਂ, ਉੱਪਰ ਜ਼ਿਆਦਾ ਲੱਗਦੀਆਂ ਨੇ।
ਥੱਲੇ ਵੀ ਫਿਰ ਵੀ ਆ ਜਾਂਦੀਆਂ ਨੇ।
ਬੂਟੇ ਬੜੇ
ਆਹ ਦੇਖੋ ਬੈਂਗਣੀਆਂ, ਆਹ ਦੇਖੋ ਬੈਂਗਣੀਆਂ, ਬੈਂਗਣੀਆਂ, ਬੈਂਗਣੀਆਂ। ਇਹ ਆਹ ਦੇਖੋ, ਇਹ ਦੇਖੋ।
ਪਹਿਲਾਂ ਦੇਖ।
ਪਹਿਲਾਂ ਸੁੱਕ ਗਈਆਂ ਤੀਆਂ। ਇਹ ਫਿਰ ਮਾਪੀ ਤਾਂ ਟੋਆ ਕਰਾਇਆ।
ਫਲ ਸੁੱਕ ਗਿਆ ਸੀ।
ਟੋਆ ਕਰਵਾਇਆ ਇਹਨੇ, ਟੋਆ ਕਰਿਆ, ਫਿਰ ਲੱਗਣ ਲੱਗ ਗਿਆ। ਉਹਨੂੰ ਹੋਣਗੀਆਂ ਇੱਕ ਦੋ ਤਾਂ। ਕਿਹਨੂੰ ਟੱਚ ਕਰ ਗਈ ਭਲਾ? ਉਹ ਬੂਟਾ ਬਤਾਊਆਂ ਦੀ ਜੜ 'ਚ ਖੜਾ। ਇੱਕ ਅੱਧੀ ਉਹਨੂੰ ਹੋਊਗੀ।
ਦੇਖ ਕੇ।
ਤੇ ਇੱਕ ਅੱਧੀ ਆ ਮਿਰਚਾਂ 'ਚ ਜਿਹੜੀ ਭਰਿੰਡੀ ਖੜੀ, ਇੱਕ ਦੋ ਇਹਨੂੰ ਹੋਣਗੀਆਂ। ਉਹਦਾ ਸ਼ਾਇਦ ਤੂੰ ਤੋੜ ਲਈ।
ਤੋੜ ਲਈ ਦੋ ਤਿੰਨ ਤਾਂ।
ਉਹ ਦੇਖ ਲੈ ਫਿਰ ਉਹਨੂੰ, ਜੇ ਹੈਗੀ ਆ ਕੋਈ, ਨਹੀਂ ਨਾ ਸਹੀ।
ਨਹੀਂ, ਉਹਨੂੰ ਤਾਂ ਕੋਈ ਨਹੀਂ, ਉਦਾਂ ਤਾਂ ਤੋੜ।
ਚੱਲ।
ਬਤਾਊਂ ਤੇ ਘੱਟ ਲੱਗਦੇ, ਗਰਮੀ ਜ਼ਿਆਦਾ, ਮੀਂਹ ਮੂੰਹ ਪਊਗਾ ਫੇਰ ਲੱਗਣ।
ਮੀਂਹ ਕਰਕੇ ਤਾਂ ਸਾਰੀਆਂ ਚੀਜ਼ਾਂ ਖੜੀਆਂ ਨੇ।
ਖੜ ਗਈ। ਗਰਮੀ ਜ਼ਿਆਦਾ।
ਅੱਛਾ, ਇਹਨੂੰ ਦੀਆਂ ਇੱਕ ਦੋ ਤੋੜ ਲਈਆਂ।
ਹਾਂ, ਦੋ ਤਿੰਨ ਤੋੜ ਲਈਆਂ।
ਚਲੋ ਭਾਈ, ਵਧੋ ਵਧੀ, ਵਧੋ ਵਧੀ। ਚਲ, ਕਿੰਨੀਆਂ ਹੋ ਗਈਆਂ?
ਅੱਧਾ ਕਿੱਲੋ।
ਬਸ ਹੋ ਗਈਆਂ ਦੋ ਡੰਗ ਦੀਆਂ ਉਹਨਾਂ ਦੀਆਂ। ਮੂੰਗੀ ਕੱਦ ਕਰੀ ਜਾਂਦੀ ਐ ਬੇਹਿਸਾਬ। ਬੀਜ ਜ਼ਿਆਦਾ, ਮੈਂ ਕਹਿੰਦਾ ਛੇਤੀ ਕਰ ਲਈਏ ਇੱਕ ਦਿਨ ਬਹਿ ਕੇ।
ਹੈਂ? ਤੁਸੀਂ ਇਹ ਨਾਲ ਸਿੱਟਾ, ਮੇਰੇ ਵਾਲਾ ਦੇਖ ਕਿੰਨਾ ਸੋਹਣਾ ਉੱਧਰ ਲਾਈਨਾਂ 'ਚ। ਤੁਸੀਂ ਆ ਕੱਲਿਆਂ ਨੇ।
ਚੱਲ, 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 ਗੱਲ ਕਰਦੇ ਖੜੀ ਤਾਂ ਨਹੀਂ ਹੁੰਦਾ।
ਕੱਲਿਆਂ ਨੇ ਬੀਜੀ ਤੀ।
ਗਾੜ੍ਹੀ ਆ।
ਮੇਰੇ ਵਾਲੇ ਆ ਬੀਜੀ ਤੀ ਕੱਲੀ ਕੱਲੀ।
ਹੈਂ, ਇਹ ਵੀ ਨੇੜੇ ਆ। ਤਾਕਤ ਦੀ ਸਪਰੇਅ ਕਰਨ ਵਾਲੀ ਆ ਫਲ ਵਾਲੀ।
ਫਲ ਨਹੀਂ ਲੱਗੀ। ਕਿਤੇ ਫੋਕਾ ਤਾਂ ਨਹੀਂ ਵੀ, ਜਿਵੇਂ ਉਦਣ ਸਰੋਂ ਦੇ ਬੀਜ ਦਿਖਾਉਂਦਾ ਤਾ ਭਾਈ।
ਪਿਛਲੇ ਸਾਲ ਪਤਾ ਨਹੀਂ ਮੂੰਗੀ ਦਾ ਦੇ ਦਿੱਤਾ ਤਾ ਫੋਕਾ ਵੀ।
ਉਹ ਰੰਗੇ ਕਰਿਆ ਹੋਇਆ ਤਾਂ ਉਹਨੂੰ ਪਤਾ ਨਹੀਂ ਕੀ ਤੇ ਮਿੱਟੀ ਹੋ।
ਆਹ ਲੱਗੀ ਹੋਈ ਉਰਲੇ ਪਾਸੇ ਇੱਕ। ਉਰਲੇ ਪਾਸੇ, ਮੈਂ ਫਿਰ ਉਰਲੇ ਪਾਸੇ। ਆਹ ਦੇ। ਮਾਂ ਪਿਓ ਦਾ ਇੱਕੋ ਦਿਨ ਚ ਚਾਅ ਉਤਰ ਗਿਆ ਗੁਲਾਬਾਂ ਵਾਲਾ।
ਭਿੱਜ ਗਏ ਹੱਥ ਤਾਂ।
ਇਹਨਾਂ ਨੂੰ ਕੰਡਾ ਨਹੀਂ ਚਾਹੀਦਾ, ਕੰਡੇ ਤੋਂ ਬੰਦਾ ਬੋਰ ਹੁੰਦਾ।
ਪੱਕੀ ਉਰੀ ਕੱਢਦਾ।
ਬਥੇਰੀਆਂ ਨੇ, ਉਰੀ ਕੱਢ ਦੇ।
ਆਹ ਉੱਪਰ ਲੱਗੀ ਹੋਈ ਆ ਪੱਕੀ। ਭਿੰਡੀਆਂ ਦਾ ਚਾਹੇ ਬੰਦਾ ਰੋਜ਼ ਲਈ ਆਈ ਜਾਵੇ, ਹਨਾ।
ਤੋੜ ਕੇ ਲੈ ਜਾਓ।
ਹਾਂ, ਤੋੜ ਕੇ ਲੈ ਜੇ। ਅੱਗੇ ਇੱਕ ਦੋ ਨੂੰ ਸਿੰਗਰੇ ਮੂੰਗਰੇ ਕਿਹਾ, ਤੋੜ ਲਓ, ਤੋੜ ਕੇ ਬੂਟੇ। ਇਹ ਪਹਿਲਾਂ ਹੀ ਟੁੱਟੇ ਹੋਏ ਤੇ ਮੈਂ ਠੀਕ ਹੈ ਜੀ।
ਇਹ ਨਹੀਂ ਜੜੋਂ ਨਿਕਲਦਾ, ਜਿੰਨੀ ਮਰਜ਼ੀ ਖਿੱਚ ਤੂੰ ਕਰ ਲੈ।
ਆਏ ਥੱਲੇ, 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 ਥੱਲੇ। ਉਰੇ। ਇੱਕ ਬੰਦੇ ਨੂੰ ਤਾਂ ਦੀਂਹਦੀਆਂ ਹੈ ਨਹੀਂ, ਦੋ ਬੰਦੇ ਚਾਹੀਦੇ ਆ, ਇੱਕ ਦੂਰ ਖੜ ਕੇ ਦੇਖਣ ਨੂੰ।
ਉੱਧਰ ਨੂੰ ਜਾਂਦੀ ਆ, ਇੱਧਰ ਕਿੱਲਾ।
ਭਿੰਡੀਆਂ ਜੰਮੀਆਂ ਹੋਈਆਂ। ਆਹ ਦੇ ਮਾਂ ਪਿਤਾ। ਦੇਖੀਆਂ ਨੇ? ਕਿੱਥੇ ਭਲਾ?
ਆਹ ਦੇ ਵੱਟ ਪਰ। ਉੱਧਰ ਜਾਣੀ, ਇੱਧਰ ਗਿੱਲਾ ਗਾ।
ਆਹ ਦੇ, ਨਵੇਂ ਵੀ ਜੰਮੇ। ਆਹ ਦੇਖੋ। ਹਾਂ, ਤੂੰ ਚੱਲੀ?
ਮੈਂ ਤਾਂ ਤਿਆਰ ਹੋ ਗਈ, ਮੈਂ ਤਾਂ ਚੱਲੀ।
ਇੱਧਰ ਮਿੱਟੀ ਲੱਗ ਜਾਣੀ ਹੈ।
ਪਿੱਛੇ ਰਹਿ, ਪਿੱਛੇ। ਨੂਰ ਚੱਲੀ ਆ ਮੇਰੀ ਨਾਨੀ ਦੇ ਨਾਨਕਿਆਂ ਨੂੰ। ਨੂਰ ਚੱਲੀ ਆ ਮੇਰੀ ਨਾਨੀ ਦੇ ਨਾਨਕਿਆਂ ਨੂੰ ਮਿਲਣ।
ਨਾਨੀ ਦੇ ਨਹੀਂ।
ਮੇਰੀ ਨਾਨੀ ਦੇ ਨਾਨਕੇ ਨੇ ਉੱਥੇ। ਹਰਬੰਸਪੁਰੇ ਤਾਂ ਮੇਰੇ ਨਾਨਕੇ ਆ ਕਮਾਲੂ, ਉੱਥੇ ਮੇਰੀ ਨਾਨੀ ਦੇ ਨਾਨਕੇ ਆ।
ਹਜੇ ਨਹੀਂ ਜਾਣਾ, ਕੱਲ੍ਹ ਨੂੰ ਜਾਣਾ। ਅੱਜ ਤਾਂ ਅਸੀਂ ਉੱਥੇ ਜਾਵਾਂਗੇ ਹਰਬੰਸਪੁਰ।
ਚੱਲ। ਚੱਲ, ਉਹਦੇ ਗੱਲ ਮਰੀ ਜਾਂਦੀ ਐ ਵਿਚਾਰੀ ਤੇ।
ਰੱਖੀ ਆ।
ਹਾਂ, ਭਰਿੰਡੀ ਮਾਰੀ ਉਹਦੇ।
ਥੱਲੇ ਚੇਤਰ ਕੀੜੀਆਂ ਚੜ੍ਹ ਜਾਣਗੀਆਂ ਨੂਰ। ਇੱਕੋ ਕਿੰਨੂ ਬਚਿਆ ਹਵਾ ਨੇ ਸਭ।
ਚੱਲ।
ਇਹ ਮੇਰਾ ਸੰਤਰਾ ਜਿੱਦਣ ਬੜਾ ਹੋ ਗਿਆ।
ਕਿਹੜਾ?
ਆਹ ਸੰਤਰਾ ਜਿੱਦਣ ਬੜਾ ਹੋ ਗਿਆ ਮੇਰਾ।
ਕੋਈ ਨਾ, ਤੂੰ ਖਾ ਲਈ।
ਤੇ ਮੈਂ ਪਾਣੀ ਪਾਉਣੀ ਆ।
ਲੈ ਲੈ, 4 ਦਿਨ ਪਾਣੀ ਪਾ ਕੇ ਅੱਛਾ ਤੁਹਾਡਾ ਹੋ ਗਿਆ ਹੈ। ਜਿਹੜਾ 6 ਮਹੀਨੇ ਦਾ ਪਾਉਣ ਲੱਗਿਆ ਹੋਇਆ ਪਾਣੀ।
ਤੇਰੇ ਪਿਓ ਦਾ ਹੱਥ ਨਾਲ ਪੈਰ ਤਿਲਕਿਆ, ਦੇਖ ਲੈ ਬੱਟ।
ਚੱਲ, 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 ਚੱਲ।
ਨਹੀਂ ਦੇਖਦਾ ਹੈਗਾ।
ਆ ਮੇਰਾ ਸੰਤਰਾ, ਆ ਮੇਰਾ।
ਹੱਥ ਨਹੀਂ ਲਾਈਦੇ।
ਨੂਰ, ਤੂੰ ਇੱਥੇ ਖੜ ਜਾ।
ਮੱਕੀ ਵੀ ਜੰਮੀ।
ਤੁਸੀਂ ਵੀ ਇੱਥੇ ਖੜ ਜਾ।
ਮੱਕੀ ਜੰਮੀ।
ਗਿੱਲਾ ਪਿਆ।
ਮੱਕੀ ਜੰਮੀ।
ਇੱਥੇ ਖੜੋ, ਇੱਥੇ ਗਿੱਲਾ।
ਇਸ ਮੱਕੀ ਲਾਈ ਹੋਈ ਆ ਸਾਡੀ ਬਹੁਤ ਜ਼ਿਆਦਾ। ਬੇਹਿਸਾਬ ਬੀ ਲਾਇਆ ਹੋਇਆ ਮੱਕੀ ਦਾ, ਬੇਹਿਸਾਬ।
ਤੈਨੂੰ ਮੇਰਾ ਸ਼ਲਾਰਾ ਕਿਹੋ ਜਿਹਾ ਲੱਗਿਆ?
ਸ਼ਲਾੜਾ, ਹਾਂ।
ਸ਼ਲਾੜਾ ਨਹੀਂ, ਸ਼ਲਾਰਾ।
ਹਾਂ?
ਮੂੰਗੀ ਤਾਂ ਭਰ ਗਈ।
ਭਰ ਗਈ?
ਹਾਂ, ਹਾਂ।
ਐਨ ਡੱਡੂ ਬੁਲਾ ਦੇਣਾ ਤਾਂ ਉਹਦਾ ਅੱਜ।
ਬੁਲਾ ਤਾਂ ਹੁਣ 2-3 ਦਿਨ ਨਹੀਂ ਪਾਉਣਾ ਇਹ ਤੇ।
ਉਹ ਪਾਈਪ ਚ ਖਿੱਚ ਕੇ ਉਹ ਚ ਪਾ ਦੇ ਭਰਿੰਡੀ ਚ, ਬਤਾਊਂ ਦਾ ਬੂਟਾ ਗਿੱਲਾ ਕਰ ਦੇ। ਆਪਾਂ ਵੀ ਦੇ ਦਿੱਤੇ ਆ। ਆਹ ਤਾਂ ਸੁੱਕੀ ਪਈ ਆ ਉਰੇ ਮੂੰਗੀ। ਤੂੰ ਲਾ ਤਾ ਪਾਣੀ, ਆਹ ਤਾਂ ਸੁੱਕੀ ਪਈ ਆ ਉਰੇ ਗੱਭਿਓ।
ਕੀ ਵੀ ਜਾਂਦੀ ਹੈ ਜਦੋਂ ਮੈਂ ਟੈਂਕੀ ਚਲਾਵਾਂ ਜਾ ਕੇ, ਟੈਂਕੀ ਵੀ ਖਾਲੀ ਹੋਣ ਵਾਲੀ।
ਛੱਡ ਦੇ।
ਆਈ ਨਹੀਂ ਇਹ ਲੱਗਣਾ ਜਿਵੇਂ ਤੁਸੀਂ ਲਾਉਂਦੇ ਫੜ ਕੇ।
ਫਿਰ ਇਹਨੂੰ ਉੱਪਰ ਜਾ ਕੇ ਸਿੱਟ ਇੱਥੇ।
ਸਿੱਟਿਆ ਤਾਂ ਹੋਇਆ ਤੀ ਜਦ ਤੱਕ ਕਹਿੰਦੇ ਭਿੰਡੀ ਨੂੰ ਲਾ ਦੇ।
ਮਾਪੀ ਦੇ ਮੂੰਹ ਤੇ ਰੌਣਕ ਆ ਗਈ। ਹਾਂ ਹਾਂ,
ਹੂੰ। ਮੂੰਹ ਫਿਰ ਮੇਰਾ ਬਹੁਤ ਪੱਕਿਆ ਹੋਇਆ।
ਮੇਰਾ ਆਈਡੀਆ ਸੀ, ਫਿਰ ਮੈਨੂੰ ਕਹੋ।
ਗੋਲ ਗੱਪੇ ਦੇ ਪਾਣੀ ਨਾਲੇ ਹਟਣਾ।
ਮੈਨੂੰ ਸ਼ਾਬਾਸ਼ ਦਿਓ।
ਮੂੰਹ ਸਾਰਾ ਪੱਕਿਆ ਹੋਇਆ।
ਮੈਨੂੰ ਸ਼ਾਬਾਸ਼ ਦਿਓ। ਮੜੇ।
ਤਾਂ ਨਾ ਕੇ ਆਉਣਾ ਜਨ ਤਾਂ ਨਿਬੜ ਲੈਣੇ ਨੇ।
ਹਾਂ, ਮੈਨੂੰ ਠੰਡੇ ਠੰਡੇ ਠੰਡੇ।
ਜਨਤਾ ਮਾਪੇ ਤਾਂ ਨਿਬੇੜ ਦਨੇ ਆ।
ਮੇਰੇ 'ਚ ਕੋਈ ਦਮ ਨਹੀਂ, ਮੈਂ 2 ਮਿੰਟ ਲਾਉਣੇ, ਭੱਜਣਾ ਮੈਂ।
ਸਾਬਣ
ਸਾਬਣ ਤਾਂ ਮੈਂ ਲਾ ਲਿਆ ਸੀਗਾ।
ਚੰਨਾ ਹੈ ਨਾ ਪੁੱਤ, ਮੈਂ ਤੇ ਰੱਖ ਦੂੰ।
ਲੈ ਜਾ।
ਹਾਂ, ਹੱਥ ਲਾ ਕੇ ਦੇਖੋ।
ਹਾਂ ਆਹੋ, ਇਹ ਛੋਟੀ ਜਿਹੀ ਕੌਲੀ ਬਰਫ ਵਾਲੀ ਸੁੱਟ ਲਾ ਜੀ।
ਹਾਂ, ਫਰਕ ਪੜਦਾ।
ਹੋਰ ਨਹੀਂ, ਛੋਟੀ ਜਿਹੀ ਸੁੱਟ ਲਾ ਬਰਫ, ਉਹਦੀ ਵੀ ਤਾਂ ਬਰਫ ਪਾਈ ਹੁੰਦੀ ਆ।
ਫਿੱਕਾ ਨਾ ਹੋ ਜਾਵੇ।
ਉਹਨੂੰ ਕਿਹਾ ਮਾਂ ਜਿੱਦਣ ਮਾਂ ਜਦ ਵੀ ਆਉਣਾ ਭਾਈ ਇਹਨੂੰ ਦੇ ਜਿਆ ਕਰ, ਕਹਿੰਦਾ ਕੋਈ ਨਾ ਵੀਰੇ।
ਥੋੜੇ ਲੈਣੇ ਤੇ ਮੁੜ ਕੇ ਤਾਂ ਰੋਟੀ ਨਹੀਂ ਖਾਣੀ। ਸ਼ਾਮ ਨੂੰ ਕੀ ਨੂੰ ਦੂਆ ਰੋਟੀ ਨਾਲ ਲਾ। ਇਹਨੂੰ।